जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਮੈਂ ਤੁਹਾਡਾ ਆਪਣਾ Amit ਅਰੋੜਾ, ਹਿੰਦੂ ਜੱਟ, ਸ਼ਿਵ ਸੈਨਾ ਪੰਜਾਬ ਤੋਂ। ਦੋਸਤੋ, ਮੇਰਾ ਲਾਈਵ ਹੋਣ ਦਾ ਮੁੱਦਾ ਅੱਜ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਦਾ ਮੁੱਦਾ ਸੀਗਾ ਕਿ ਦੇਖੋ ਕਿ ਕਿੱਦਾਂ ਕੁਝ ਸ਼ਰਾਰਤੀ ਅਨਸਰ ਜਿਹੜੇ ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ। ਦੋਸਤੋ, ਬਾਰ-ਬਾਰ ਇੱਕੋ ਹੀ ਗੱਲ ਪੰਜਾਬ ਦੀ ਧਰਤੀ ਤੇ ਹੁੰਦੀ ਵੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਕਰੋ, ਬਾਰ-ਬਾਰ। ਆਪਾਂ ਦੋਸਤੋ ਇਸ ਚੀਜ਼ ਨੂੰ ਕਿਉਂ ਨਹੀਂ ਮੰਨਦੇ ਕਿ ਉਹ ਬੰਦੀ ਸਿੰਘ ਨਹੀਂ ਹੈ, ਉਹ ਆਤੰਕਵਾਦੀ ਹੈ, ਟੈਰਰਿਸਟ ਹੈ? ਕਿਉਂਕਿ ਮੈਂ ਵੀ ਇੱਕ ਆਤੰਕਵਾਦ ਪੀੜਤ ਹਾਂ। ਮੇਰਾ ਦਿਲ ਦੁਖਦਾ ਜਦੋਂ ਮੈਂ ਇਹ ਵੀਡੀਓ ਇਹਨਾਂ ਦੀਆਂ ਦੇਖਦਾ ਵਾਂ। ਅੱਜ ਜਿਹੜਾ ਦੋਸਤੋ ਇਹਨਾਂ ਨੇ ਐਲਾਨ ਕੀਤਾ ਤਿੰਨ ਤਿੰਨ ਦੋ ਦੋ ਘੰਟੇ ਟੋਲ ਪਲਾਜ਼ਾ ਬੰਦ ਕਰਨ ਦਾ, ਦੋਸਤੋ ਇਹ 'ਚ ਤੁਸੀਂ ਦੇਖੋ ਕਿ ਨੁਕਸਾਨ ਕਿਹਦਾ ਵੈ, ਨੁਕਸਾਨ ਕਿਹਦਾ ਵੈ। ਦੋਸਤੋ, ਇਹ ਚੀਜ਼ ਦੇਖੋ, ਆਪਾਂ ਵਧੀਆ ਵਧੀਆ ਸੜਕਾਂ ਮੰਗਦੇ ਆ, ਵਧੀਆ ਵਧੀਆ ਰੋਡ ਮੰਗਦੇ ਆ। ਅੱਜ ਇਹ ਲੋਕ ਜਾਣ ਕੇ ਧਰਨਾ ਲਗਾ ਕੇ ਉੱਥੇ ਬੈਠੇ ਨੇ, ਕਹਿੰਦੇ ਕਿ ਟੋਲ ਪਲਾਜ਼ਾ ਫ੍ਰੀ ਹੈ ਤਿੰਨ ਘੰਟੇ ਲਈ। ਕਾਹਦੇ ਲਈ? ਕਿ ਬੰਦੀ ਸਿੰਘ ਰਿਹਾ ਕਰੋ। ਇਸ ਲਈ ਮੋਹਾਲੀ ਇਹ ਲੋਕ ਕਾਫੀ ਟਾਈਮ ਦੇ ਬੈਠੇ ਨੇ। ਕਾਹਦੀ ਰਿਹਾਈ ਲਈ? ਕਿ ਬੰਦੀ ਸਿੰਘਾਂ ਨੂੰ ਰਿਹਾ ਕਰੋ। ਦੋਸਤੋ, ਗੱਲ ਸਾਰਿਆਂ ਨਾਲੋਂ ਵੱਡੀ ਇਹ ਹੈ ਕਿ ਇਹਨਾਂ ਦੀ ਮਨਸ਼ਾ ਕੀ ਹੈ। ਇਹਨਾਂ ਨੂੰ ਇਹ ਸਮਝਾਇਆ ਜਾਵੇ ਕਿ ਉਹ ਬੰਦੀ ਸਿੰਘ ਨਹੀਂ ਹੈ, ਉਹ ਆਤੰਕਵਾਦੀ ਨੇ, ਜਿਹੜਾ ਜਾਣ ਕੇ ਪੰਜਾਬ ਦਾ ਮਾਹੌਲ, ਮਤਲਬ ਉਹ ਜਿਨ੍ਹਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਸੀਗਾ। ਸਾਡੇ ਸ਼ਹੀਦ ਸਰਦਾਰ ਬੇਅੰਤ ਸਿੰਘ ਜੀ ਬੱਬਰ ਸ਼ੇਰ, ਉਹਨਾਂ ਨੂੰ ਸ਼ਹੀਦ ਕੀਤਾ ਸੀਗਾ। ਹਵਾਰਾ ਜਿਹੜਾ ਆਤੰਕਵਾਦੀ, ਰਾਜੋਆਣਾ ਜਿਹੜਾ ਆਤੰਕਵਾਦੀ, ਇਹ ਲੋਕ ਉਹਨਾਂ ਦੀ ਰਿਹਾਈ ਮੰਗ ਰਹੇ ਆ। ਤੁਸੀਂ ਹਿਸਾਬ ਲਗਾਓ, ਜੱਗੀ ਜੋਲ ਸੀਗਾ, ਜੱਗੀ ਜੋਲ, ਤੁਸੀਂ ਨਾਮ ਸੁਣਿਆ ਹੋਣਾ ਕਿ ਯੂਕੇ ਦੀ ਸਰਕਾਰਾਂ ਵੀ ਉਹਦੇ ਮਗਰ ਲੱਗੀਆਂ ਸੀਗੀਆਂ। ਯੂਕੇ ਦੀ ਸਰਕਾਰਾਂ ਨੇ ਵੀ ਕਿਹਾ ਸੀਗਾ ਕਿ ਇਹ ਬੰਦੀ ਸਿੰਘ ਹੈ, ਇਹਨੂੰ ਰਿਹਾ ਕਰੋ, ਇਹਨੂੰ ਜਾਨ ਛੱਡੋ। ਉਹਦਾ ਕਸੂਰ ਕੀ ਸੀਗਾ? ਉਹਨੇ ਮੇਰੇ ਤੇ ਗੋਲੀ ਚਲਵਾਈ ਸੀ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਜਦੋਂ ਮੈਂ ਵੀਡੀਓ ਦੇਖਦਾ ਨਾ ਕਿ ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਮੇਰਾ ਖੂਨ ਖੋਲਦਾ ਹੈ ਕਿ ਇਹ ਆਤੰਕਵਾਦੀ ਹੈ, ਜਿਨ੍ਹਾਂ ਦੀ ਬਦੌਲਤ ਕਿੰਨਾ ਕਈਆਂ ਦੇ ਘਰ ਖਰਾਬ ਹੋਏ, ਮੇਰਾ ਘਰ ਖਰਾਬ ਹੋਇਆ। ਅੱਜ ਦੇਖੋ, ਮੇਰੇ ਬੱਚੇ ਵੀ ਮੇਰੇ ਤੋਂ ਦੂਰ ਨੇ। ਕਿੰਨਾਂ ਦੀ ਬਦੌਲਤ? ਜਿਹੜੇ ਆਤੰਕਵਾਦੀ ਜੇਲ੍ਹਾਂ 'ਚ ਬੈਠੇ ਨੇ, ਜੱਗੀ ਜੋਲ ਵਰਗੇ, ਹਵਾਰੇ ਵਰਗੇ, ਰਾਜੋਆਣਾ ਵਰਗੇ ਜਾਂ ਹੋਰ ਆਤੰਕਵਾਦੀ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ।
ਸਾਰਿਆਂ ਨਾਲੋਂ ਵੱਡਾ ਮੈਂ ਮਾਨ ਸਾਹਿਬ ਨੂੰ ਇੱਕ ਚੀਜ਼ ਕਹਿਣਾ, ਬੇਨਤੀ ਕਰਦਾ, ਮਾਨ ਸਾਹਿਬ, ਤੁਸੀਂ ਇੱਕ ਡਾਇਮੰਡ ਸੀਐਮ ਹੋ। ਜਿਹੜੇ ਬੈਠੇ ਨੇ ਧਰਨੇ ਲਾ ਲਾ ਕੇ ਹਰ ਪਾਸੇ, ਜਿਹੜੇ ਕਹਿ ਰਹੇ ਨੇ ਵੱਡੀਆਂ ਵੱਡੀਆਂ ਗੰ- ਗੱਲਾਂ ਕਿ ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਇਹ ਕਾਹਦੇ ਲਈ ਬੈਠੇ ਨੇ ਮਾਨ ਸਾਹਿਬ? ਤੁਹਾਡੀ ਸਰਕਾਰ ਹੈ ਪੰਜਾਬ ਦੇ ਵਿੱਚ, ਤੁਹਾਡੇ ਤੇ ਮਾਣ ਕਰਦੇ ਹਾਂ ਅਸੀਂ ਕਿ ਸਾਨੂੰ ਪਤਾ ਤੁਸੀਂ ਸਾਨੂੰ ਪੰਜਾਬ ਦਾ ਇੱਕ ਵਧੀਆ ਸ਼ਾਸਨ ਚਲਾਇਆ ਪੰਜਾਬ 'ਚ, ਤੁਸੀਂ ਡਾਇਮੰਡ ਸੀਐਮ ਹੋ। ਤੁਹਾਡੀ Amit ਤਾਰੀਫ ਕਰਦਾ ਹਰ ਕਿਤੇ, Amit ਅਰੋੜਾ ਹਰ ਕਿਤੇ ਤਾਰੀਫ ਕਰਕੇ ਕਹਿੰਦਾ ਹੈ, ਸਾਡੇ ਪੰ- ਸਾਡੇ ਪੰਜਾਬ ਨੂੰ ਵਧੀਆ ਸੀਐਮ ਮਿਲਿਆ, ਸਾਡੇ ਦੇਸ਼ ਨੂੰ ਵਧੀਆ ਪੀਐਮ ਮਿਲਿਆ। ਪਰ ਇਹ ਸ਼ਰਾਰਤੀ ਅਨਸਰ ਜਾਣ ਜਾਣ ਕੇ ਜਾਣ ਜਾਣ ਕੇ ਸਾਡਾ ਦਿਲ ਦੁਖਦਾ ਹੈ ਕਿ ਜਦੋਂ ਟੋਲ ਪਲਾਜ਼ੇ ਤੇ ਬਹਿ ਜਾਣਗੇ ਜਾ ਕੇ, ਟੋਲ ਪਲਾਜ਼ਾ ਫ੍ਰੀ ਹੋ ਗਿਆ, ਜਿਹੜੀ ਵੱਡੀਆਂ ਵੱਡੀਆਂ ਕੰਪਨੀਆਂ ਠੇਕੇ ਲਿੱਤੇ ਹੋਏ, ਨੁਕਸਾਨ ਤੇ ਉਹਨਾਂ ਦਾ ਹੋ ਰਿਹਾ ਨਾ, ਇਹਨਾਂ ਦਾ ਕੀ ਜਾ ਰਿਹਾ? ਬੜਾ ਵੱਡਾ ਸਵਾਲ ਹੈ, ਇਹਨਾਂ ਦਾ ਕੀ ਜਾ ਰਿਹਾ? ਇਹਨਾਂ ਨੂੰ ਤੇ ਵਿਦੇਸ਼ਾਂ ਤੋਂ ਫੰਡਿੰਗ ਹੋਣੀ ਹੈ। ਜਿਹੜੇ ਲੋਕ ਬੈਠੇ ਵਿਦੇਸ਼ੀ ਫੰਡਿੰਗ ਲਈ ਬੈਠੇ, ਇਹਨਾਂ ਨੂੰ ਵਿਦੇਸ਼ਾਂ ਤੋਂ ਫੰਡਿੰਗ ਹੋਣੀ ਹੈ, ਇਹ ਇਸ ਲਈ ਬੈਠੇ ਨੇ। ਇਹ ਲੋਕਾਂ ਨੂੰ ਕੋਈ ਕੰਮ ਨਹੀਂ ਹੈ, ਜਾਣ ਕੇ ਬਸ ਇੱਕੋ ਹੀ ਮੁੱਦਾ ਛੇੜਿਆ ਹੋਇਆ ਹੈ, ਮੇਰਾ ਘਰ ਪਰਿਵਾਰ ਖਰਾਬ ਹੋਇਆ, ਮੈਂ ਆਤੰਕਵਾਦ ਪੀੜਤ ਆ, ਜੱਗੀ ਜੋਲ, ਰਮਨਦੀਪ ਸ਼ੇਰਾ, ਬੱਗਾ, ਮਤਲਬ ਇਹਨਾਂ ਨੇ ਮੇਰੇ ਤੇ ਗੋਲੀਆਂ ਚਲਵਾਈਆਂ ਸੀਗੀਆਂ, ਮੇਰੇ ਤੇ ਅੱਤਵਾਦੀ ਹਮਲੇ ਕਈ ਵਾਰ ਹੋ ਗਏ ਆ। ਜਦੋਂ ਮੈਂ ਦੇਖਦਾ ਵੀਡੀਓ, ਮੇਰਾ ਮਨ ਰੋਂਦਾ ਹੁੰਦਾ ਹੈ, ਮਨ ਔਰ ਮੇਰਾ ਖੂਨ ਖੋਲਦਾ ਹੈ। ਕਿਉਂ ਆਪਾਂ ਇਹ ਲੋਕਾਂ ਦਾ ਵਿਰੋਧ ਕਿਉਂ ਨਹੀਂ ਕਰਦੇ? ਇਹ ਲੋਕਾਂ ਦਾ ਡਟ ਕੇ ਵਿਰੋਧ ਕਰੋ, ਕਿਉਂਕਿ ਇਹਨਾਂ ਨੇ ਸਾਡੇ ਸੀਐਮ ਸਾਹਿਬ, ਪੂਰਬ ਸੀਐਮ ਸਾਹਿਬ ਬੱਬਰ ਸ਼ੇਰ ਸਰਦਾਰ ਬੇਅੰਤ ਸਿੰਘ ਜੀ ਦਾ, ਮਤਲਬ ਹਿਸਾਬ ਲਗਾ ਲਓ ਕਿੰਨੇ ਕਤਲ ਕੀਤਾ ਹਵਾਰੇ ਦੇ, ਰਾਜੋਆਣੇ ਨੇ। ਔਰ ਦੇਖੋ ਇਹਨਾਂ ਦੀ ਰਿਹਾਈ ਲਈ ਕਿਹੜੇ ਕਿਹੜੀ ਪਾਰਟੀ ਜਾ ਰਹੀ ਹੈ, ਕਿਹੜੀ ਕਿਹੜੀ ਪਾਰਟੀ ਇਹਨਾਂ ਨੂੰ ਸਮਰਥਨ ਕਰ ਰਹੀ ਹੈ। ਦੋਸਤੋ, ਉਹਨਾਂ ਦਾ ਵੀ ਵਿਰੋਧ ਕਰੋ। ਦੇਖੋ, ਬੀਬਾ ਹਰਸਿਮਰਤ ਕੌਰ ਬਾਦਲ ਪਿੱਛੇ ਗਈ, ਕਿਹਦੇ ਲਈ? ਰਾਜੋਆਣਾ ਨੂੰ ਮਿਲਣ ਲਈ। ਸੁਖਬੀਰ ਬਾਦਲ ਦੇਖੋ ਜੀ, ਬਾਦਲ ਸਾਹਿਬ ਸਾਡੇ, ਕਿਹਦੇ ਲਈ? ਰਾਜੋਆਣਾ ਮਿਲਣ ਲਈ। ਮਤਲਬ ਕੀ ਚੀਜ਼ਾਂ ਵੈ, ਮੈਨੂੰ ਸਮਝ ਨਹੀਂ ਆ ਰਹੀ ਕਿ ਸਾਡਾ ਪੰਜਾਬ ਐਡਾ ਵਧੀਆ ਵੈ, ਅਸੀਂ ਪੰਜਾਬ 'ਚ ਐਡੇ ਖੁਸ਼ ਆ, ਅਸੀਂ ਪੰਜਾਬ 'ਚ ਇੰਨੇ ਖੁਸ਼ਹਾਲ ਆ। ਇਹ ਪਾਰਟੀਆਂ ਨੂੰ ਚਾਹੀਦਾ ਹੈ ਕਿ ਤੁਸੀਂ ਸਮਰਥਨ ਕਰਨਾ ਵੈ, ਪੰਜਾਬ 'ਚ ਮਾਨ ਸਰਕਾਰ ਦਾ ਸਮਰਥਨ ਕਰੋ, ਸੈਂਟਰ 'ਚ ਮੋਦੀ ਸਰਕਾਰ ਦਾ ਸਮਰਥਨ ਕਰੋ। ਫਿਰ ਵੀ ਇਹ ਲੋਕ ਜਾਣ ਕੇ ਜਾਣ ਕੇ ਸਾਡੇ ਹਿਰਦੇ ਜਿਹੜੇ, ਜਿੰਨੇ ਅਸੀਂ ਆਤੰਕਵਾਦ ਪੀੜਤ ਆ, ਸਾਡੇ ਹਿਰਦੇ ਵਲੂੰਧਰੇ ਹੁੰਦੇ ਆ, ਕਿਉਂਕਿ ਅਸੀਂ ਪਰਿਵਾਰ ਗਵਾਏ ਆ, ਗੋਲੀਆਂ ਖਾਧੀਆਂ, ਆਹ ਗੋਲੀਆਂ ਆਹ ਗੋਲੀਆਂ ਖਾਧੀਆਂ Amit ਅਰੋੜਾ ਨੇ। ਇਹ ਆਤੰਕਵਾਦੀ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਸੀ ਪਿੱਠ ਪਿੱਛੇ, ਪਿੱਠ ਪਿੱਛੇ ਇਹਨਾਂ ਨੇ ਹਮਲੇ ਕੀਤੇ ਸੀ। ਮਨ ਦੁਖਦਾ ਵੈ ਜਿਹੜੇ ਜਦੋਂ ਇਹ ਰਿਹਾਈ ਮੰਗਦੇ, ਜਦੋਂ ਰਿਹਾਈ ਦੀ ਗੱਲਾਂ ਕਰਦੇ ਨੇ। ਮੈਂ ਕਹਿੰਦਾ ਸਰਕਾਰ ਨੂੰ ਇੱਕੋ ਚੀਜ਼ ਕਹਿੰਦਾ, ਹੱਥ ਜੋੜ ਕੇ ਬੇਨਤੀ ਕਰਦਾ, ਸਰਕਾਰ ਨੂੰ ਇੱਕੋ ਚੀਜ਼ ਕਹਿੰਦਾ ਕਿ ਇਹਨਾਂ ਨੂੰ ਫਾਂਸੀ ਦੇ ਦਿਓ। ਇਹ ਆਤੰਕਵਾਦੀਆਂ ਨੂੰ, ਰਾਜੋਆਣਾ ਨੂੰ, ਹਵਾਰੇ ਨੂੰ, ਇਹਨਾਂ ਨੂੰ, ਬ- ਜੱਗੀ ਜੋਲ ਨੂੰ ਜਲਦ ਤੋਂ ਜਲਦ ਫਾਂਸੀ ਦਿਵਾਓ। ਇਹ ਅੰਦੋਲਨ ਸ਼ੁਰੂ ਕਰੋ। ਇਹ ਅੰਦੋਲਨ ਕਰਨਾ ਚਾਹੀਦਾ ਸਾਡੇ ਸਾ- ਸਾਰਿਆਂ ਨੂੰ ਮਿਲ ਕੇ। ਜਿੰਨੇ ਵੀ ਅਸੀਂ ਆਤੰਕਵਾਦ ਪੀੜਤ ਹਾਂ, ਸਾਨੂੰ ਇੱਕੋ ਹੀ ਅੰਦੋਲਨ ਕਰਨਾ ਚਾਹੀਦਾ ਹੈ।
ਕਿ ਹਵਾਰੇ ਨੂੰ ਫਾਂਸੀ ਦੋ, ਜੱਗੀ ਜੋਲ ਨੂੰ ਫਾਂਸੀ ਦੋ, ਉਸ ਤੋਂ ਬਾਅਦ ਰਾਜੋਆਣਾ ਨੂੰ ਫਾਂਸੀ ਦੋ। ਇਸ ਲਈ ਅਸੀਂ ਸਾਰੇ ਪੰਜਾਬ ਵਾਸੀ, ਸਾਰੇ ਹਿੰਦੁਸਤਾਨ ਵਾਸੀ, ਜਿੰਨੇ ਵੀ ਵਿਦੇਸ਼ਾਂ 'ਚ ਬੈਠੇ ਮੇਰੇ ਮਿੱਤਰ ਦੋਸਤ ਮੈਨੂੰ ਦੇਖ ਰਹੇ ਨੇ, ਅਸੀਂ ਸਭ ਇੱਕ ਹੋਈਏ ਔਰ ਆਤੰਕਵਾਦੀਆਂ ਦੀ ਫਾਂਸੀ ਲਈ ਅਸੀਂ ਜਿਹੜੀ ਮੁਹਿੰਮ ਹੁਣ ਸ਼ੁਰੂ ਕਰੀਏ, ਤਾਂ ਕਿ ਇਹ ਲੋਕ ਜਿਹੜੇ ਜਿਨ੍ਹਾਂ ਨੇ ਬੇਕਸੂਰ ਨੇ ਬੇਕਸੂਰਾਂ ਦਾ ਕਤਲ ਕੀਤਾ ਹੋਇਆ, ਬੇਕਸੂਰਾਂ ਨੂੰ ਮਾਰਿਆ ਹੋਇਆ, ਜਿਨ੍ਹਾਂ ਦੇ ਅੱਜ ਪਰਿਵਾਰ ਖਰਾਬ ਹੋਏ ਨੇ, ਉਹਦੇ ਚੋਂ ਮੈਂ ਵੀ ਇੱਕ ਆਤੰਕਵਾਦ ਪੀੜਤ ਹਾਂ। ਔਰ ਅਸੀਂ ਬਹੁਤ ਜਲਦ ਇਕੱਠੇ ਹੋ ਕੇ ਇੱਕ ਮੁਹਿੰਮ ਸ਼ੁਰੂ ਕਰਨ ਲੱਗੇ ਹਾਂ ਕਿ ਆਤੰਕਵਾਦੀਆਂ ਨੂੰ ਜਲਦ ਤੋਂ ਜਲਦ ਫਾਂਸੀ ਹੋਵੇ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।